ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆ। ਵੱਡੇ ਸਭਰਾ ਤੋਂ, ਪੱਟੀ ਤੋਂ, ਨਵਾਂ ਪੁਲ ਕੋਟ ਬੁੱਢਾ, ਇਸ ਏਰੀਏ ਤੋਂ ਤੁਸੀਂ ਜਿਹੜੀ ਫਾਰਮ ਤੇ ਵਿਜ਼ਿਟ ਕਰਕੇ ਆਪਣੇ ਪਸ਼ੂ ਜਿਹੜੇ ਖਰੀਦ ਸਕਦੇ ਜੋ। ਤੇ ਬਾਕੀ ਫੋਨ ਨੰਬਰ ਆਪਣਾ ਨੜਿੰਨਵੇਂ ਜ਼ੀਰੋ ਤਿੰਨ ਅੱਠ ਬਿਆਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ। ਚੈਨਲ ਵੱਲੋਂ ਇੱਕ ਹਦਾਇਤ ਦਿੱਤੀ ਜਾਂਦੀ ਆ ਕਿ ਆਪਣਾ ਜਿਹੜਾ ਸੂਇਆ ਸੋਇਆ ਪਸ਼ੂ ਆ, ਉਹਦੀ ਦੋ ਟਾਈਮ ਦੀ ਚੁਆਈ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਟਿੱਪ ਕੇ ਲੈ ਕੇ ਜਾਇਆ ਕਰੋ। ਬਾਕੀ ਜੇ ਕੋਈ ਸੱਜਣ ਗਾਰੰਟੀ ਦਿੰਦਾ, ਆਨਲਾਈਨ ਵੀ ਸੌਦਾ ਕਰਦਾ, ਤਾਂ ਉਹ ਬਿਲਕੁਲ ਜਿਹੜਾ ਤੁਸੀਂ ਕਰ ਸਕਦੇ ਜੋ। ਬਾਕੀ ਇੱਕ ਹੋਰ ਰਿਕੁਐਸਟ ਆ ਕਿ ਆਪਣਾ ਜਿਹੜਾ ਪ੍ਰੋਪਰ ਐਡਰੈਸ ਅਸੀਂ ਦੱਸਦੇ ਆ, ਆਪਣਾ ਘਰ ਬਾਰ ਦਿਖਾਉਂਦੇ ਆ, ਪਰ ਸੱਜਣੋ ਕਿਤੇ ਨਾ ਕਿਤੇ ਤੁਸੀਂ ਜਿੱਦ ਕਰ ਲੈਂਦੇ ਜੋ ਕਿ ਪਸ਼ੂ ਭੇਜ ਦਿਓ ਬਿਨਾਂ ਸਾਈ ਬਿਆਨੇ ਤੋਂ, ਤਾਂ ਇੱਥੇ ਆ ਕੇ ਪੈਸੇ ਦੇ ਦਾਂਗੇ। ਇੱਕ ਅਸੀਂ ਤੁਸੀਂ ਜਿਹੜਾ ਦੋ ਚਾਰ ਹਜ਼ਾਰ ਰੁਪਈਆ ਜ਼ਰੂਰ ਪਾਇਆ ਕਰੋ, ਉਹਦੇ ਵਿੱਚ ਇਹ ਹੁੰਦਾ ਕਿ ਪਸ਼ੂ ਜਿਹੜਾ ਤੁਹਾਡਾ ਵੀ ਪੱਕਾ ਹੋ ਜਾਂਦਾ ਤੇ ਵਪਾਰੀ ਵੀ ਜਿਹੜਾ ਅੱਗੇ ਸੇਲ ਨਹੀਂ ਕਰਦਾ। ਉਹਦਾ ਕਾਰਨ ਕਿ ਆਪਣੇ ਜਿਹੜੇ ਪਸ਼ੂ ਆ ਉਹ ਬਿਲਕੁਲ ਪੱਕੇ ਤੌਰ ਤੇ ਜਿਹੜਾ ਆਪਣਾ ਹੋ ਜਾਂਦਾ ਵਾ ਤੇ ਵਪਾਰੀ ਨੂੰ ਵੀ ਪਤਾ ਹੁੰਦਾ ਕਿ ਪਸ਼ੂ ਸਾਡਾ ਜਿਹੜਾ ਸੇਲ ਹੋ ਚੁੱਕਾ ਵਾ, ਕਿਉਂਕਿ ਵੀਡੀਓ ਚੱਲਦੀ ਹੁੰਦੀ ਆ, ਕਿਸੇ ਨਾ ਕਿਸੇ ਜਿਹੜਾ ਭੈਣ ਭਰਾ ਨੇ ਕਾਲ ਕਰਨੀ ਹੁੰਦੀ ਆ, ਉਹਨੂੰ ਜਿਹੜਾ ਅਸੀਂ ਜਵਾਬ ਦੇਣਾ ਹੁੰਦਾ ਕਿ ਪਸ਼ੂ ਸਾਡਾ ਸੇਲ ਹੋ ਚੁੱਕਾ ਵਾ। ਬਾਕੀ ਤੁਹਾਨੂੰ ਖੋਲ ਕੇ ਜਿਹੜੇ ਪਸ਼ੂ ਜ਼ਰੂਰ ਦਿਖਾਉਨੇ ਆ। ਆ ਦਿਖਾਉਨੇ ਇੱਕ ਨੰਬਰ ਵਾਲੀ ਜਿਹੜੀ ਮੱਝ ਆ, ਖੋਲਿਓ ਹੀਰੇ ਵੀ। ਬਿਲਕੁਲ ਗੱਲ ਕਰੀਏ ਆਪਾਂ ਮੱਝ ਦੇ, ਚੰਗਾ ਵੱਡਾ ਕੱਦ ਕਾਠ ਆ, ਬਿਲਕੁਲ ਹਰਿਆਣੇ ਦੀ ਮੱਝ, ਬਿਲਕੁਲ ਮੋਹਰਾ ਦੇ ਵਿੱਚ, ਤੇ ਚੰਗਾ ਜਿਹੜਾ ਇਹਦਾ ਥਣ ਲੇਵਾ ਤੇ ਮਗਰਾਠਾ ਵਾਲਾ ਦੁੱਧ ਵਾਲੀ ਪੂਰੀ ਜਿਹੜੀ ਮੱਝ ਆ, ਬਰੀਕ ਚਮੜੀ ਦੇ ਵਿੱਚ ਆ ਤੇ ਥਣਾਂ ਦੀ ਵੰਡ ਸਪੇਸ ਵੀ ਬਹੁਤ ਸੋਹਣੀ ਆ। ਆ ਚੈੱਕ ਕਰੋ, ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ, ਪਰ ਥੋੜੀ ਜੀ ਘੱਟ ਸਾਂਭ ਸੰਭਾਲ ਵਾਲੇ ਘਰੋਂ ਆਈ ਆ।
ਬਹੁਤ ਚੰਗੇ ਕੱਦ ਕਾਠ ਦੀ ਆ।
ਜੇ ਇਸੇ ਮੱਝ ਦੇ ਉੱਪਰ ਪੂਰਾ ਚਾਮਾ ਜੇ ਥੋੜੀ ਸਾਂਭੀ ਜਾਵੇ ਤਾਂ ਜਿੱਦਾਂ ਇਹਨੂੰ ਪਿੱਠ ਪੁੜਾ ਲੱਗਾ ਜਾਂ ਕੱਦ ਆ, ਜਿੰਨੀ ਵੱਡੀ ਵੱਖੀ ਦੇ ਵਿੱਚ ਆ ਗਈ ਇਹ। ਤੇ ਥਣਾਂ ਦੀ ਜਿਹੜੀ ਵੰਡ ਸਪੇਸ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀ ਆ। ਤੇ ਦੁੱਧ ਇਹਦੇ ਥੱਲੇ ਨੌਂ ਤੋਂ ਜਿਹੜਾ ਦਸ ਕਿਲੋ ਆ। ਪਿੱਛੇ ਜਿਹੜਾ ਇਹਦੇ ਇਹ ਮੇਲ ਕਾਫ ਆ ਗਿਆ, ਲਮਸਮ ਜਿਹੜਾ ਇਹਦਾ ਕੋਈ ਮਹੀਨੇ ਦੇ ਲਗਭਗ ਦਾ ਜਿਹੜਾ ਸਮਾਂ ਸੂਈ ਨੂੰ ਹੋ ਗਿਆ। ਤੇ ਰੇਟ ਇਹਦਾ ਜਿਹੜਾ ਬਿਲਕੁਲ ਜਾਇਜ਼ ਰਹੂਗਾ, ਸਾਢੇ ਸਤੱਤਰ ਹਜ਼ਾਰ ਰੁਪਈਆ। ਉਹਦੇ ਚੋਂ ਜਿਹੜਾ ਥੋੜਾ ਬਹੁਤਾ ਛੋਟ ਛੱਪਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਘਰ ਆਇਆਂ ਦਾ। ਤੇ ਦੋ ਨੰਬਰ ਤੇ ਤੁਹਾਨੂੰ ਆ ਝੋਟੀ ਦਿਖਾਉਣੇ ਆ, ਬਿਲਕੁਲ ਜਿਹੜੀ ਹਰਿਆਣੇ ਦੀ ਝੋਟੀ ਆ, ਬਿਲਕੁਲ ਮੋਹਰਾ ਦੇ ਵਿੱਚ। ਜਿਹੜਾ ਸੱਜਣ ਤੋਂ ਆਪਾਂ ਖਰੀਦੀ, ਉਹਨਾਂ ਦੱਸਿਆ ਕਿ ਹਰਿਆਣੇ ਤੋਂ ਅਸੀਂ ਮੱਝ ਲਿਆਂਦੀ ਸੀ, ਉਹਦੇ ਪਿੱਛੇ ਜਿਹੜੀ ਇਹ ਕੱਟੀ ਆਈ ਸੀ। ਤੇ ਚੰਗਾ ਜਿਹੜਾ ਥਣ ਲੇਵਾ ਵਾ ਇਹਦੇ ਪਿੱਛੇ ਜਿਹੜਾ ਬੱਚਾ ਹੈ ਨਹੀਂਗਾ, ਸੂਈ ਨੂੰ ਇਹਨੂੰ ਕੋਈ ਦੋ ਕੁ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਤੇ ਅੱਗੇ ਪੰਦਰਾਂ ਦਿਨ ਦੀ ਇਹ ਗੱਭਣ ਆ ਤੇ ਗਰੰਟੀ ਨਾਲ ਇਹ ਗੱਭਣ ਨਿਕਲੂਗੀ, ਕਿਉਂਕਿ ਬਿਲਕੁਲ ਉਹਨਾਂ ਦੇ ਮੁਤਾਬਕ ਹੀਟ ਦੇ ਵਿੱਚ ਆ ਕੇ ਝੋਟੀ ਜਿਹੜੀ ਨਵੇਂ ਦੁੱਧ ਹੋਈ ਹੈ, ਦੂਜੇ ਸੂਏ ਦੇ ਵਿੱਚ ਚੱਲ ਰਹੀ ਹੈ, ਤੀਜੇ ਵਾਸਤੇ ਗੱਭਣ। ਚੰਗਾ ਕੱਦ ਕਾਠ ਆ ਝੋਟੀ ਦਾ ਤੇ ਥਣਾਂ ਦੀ ਵੰਡ ਸਪੇਸ ਵੀ ਬਹੁਤ ਸੋਹਣੀ ਆ। ਸਾਈਡ ਤੋਂ ਤੁਸੀਂ ਚੈੱਕ ਕਰੋ, ਬਿਲਕੁਲ ਚੰਗਾ ਜਿਹੜਾ ਥਣ ਲੱਗਾ। ਕੋਈ ਵੀਰ ਸੱਜਣ ਇਹ ਨਾ ਕਵੇ ਕਿ ਇਹਨੂੰ ਥਣ ਅੱਗੋਂ ਗੋਲ ਆ ਤੇ ਟਾਈਟ ਹੋਊਗੀ।
ਠੰਡੀ ਸੀਲ ਬਹੁਤ ਆ।
ਕਈ ਵਾਰ ਆਮ ਆਪਾਂ ਗੋਲ ਥਣਾਂ ਦੇ ਵਿੱਚ ਵੇਖਦੇ ਆ ਪਸ਼ੂ ਟਾਈਟ ਨਿਕਲਦਾ, ਪਰ ਚੁਆਈ ਇਹਦੀ ਬਿਲਕੁਲ ਪੋਲੀ ਇੱਕ ਨੰਬਰ ਤੇ ਵੰਡ ਸਪੇਸ ਬਹੁਤ ਸੋਹਣੀ ਆ, ਬਿਲਕੁਲ ਫਾੜੀਆਂ ਵਾਲਾ ਜਿਹੜਾ ਲੇਵਾ ਲੱਗਾ। ਤੇ ਆਹ ਸਿੰਗੀ ਆਪਾਂ ਦਿਖਾ ਦਿੰਦੇ ਝੋਟੀ ਦੀ, ਚੰਗੀ ਆ। ਬਾਕੀ ਪਿੱਛੇ ਬੱਚਾ ਹੈ ਨਹੀਂ। ਅੱਠ ਕਿਲੋ ਲਗਭਗ ਅੱਠ ਸਾਢੇ ਅੱਠ ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ ਰੇ ਕੱਦ ਕਾਠ ਵੀ ਚੰਗਾ।
ਕੱਦ ਕਾਠ ਵੀ ਬਹੁਤ ਚੰਗਾ ਜੀ।
ਰੇਟ ਇਹਦਾ ਜਿਹੜਾ ਸਾਢੇ ਸਤਾਹਠ ਹਜ਼ਾਰ ਰੁਪਈਆ, ਉਹਦੇ ਵਿੱਚੋਂ ਜਿਹੜਾ ਘਰ ਹੈ ਸੱਜਣਾ ਦਾ ਬਿਲਕੁਲ ਮਾਣ ਤਾਣ ਕੀਤਾ ਜਾਊਗਾ। ਤੇ ਅੱਗੇ ਜਿਹੜੀ ਇਹ ਲਾਹੇਵੰਦ ਆ, ਚੰਗੀ ਭਾਰੀ ਝੋਟੀ ਆ, ਜਦੋਂ ਬਣ ਕੇ ਤਿਆਰ ਹੋਊਗੀ ਲੱਖ ਸਵਾ ਲੱਖ ਦੀ ਇਹ ਝੋਟੀ ਜਿਹੜੀ ਬਣ ਕੇ ਤਿਆਰ ਹੁੰਦੀ ਆ। ਤੀਜੇ ਨੰਬਰ ਤੇ ਆਪਾਂ ਮੱਝ ਦਿਖਾਉਨੇ ਆ, ਇਹ ਵੀ ਮੋਹਰਾ ਦੇ ਵਿੱਚ ਆ, ਚੰਗਾ ਕੱਦ ਕਾਠ ਆ, ਪਿੱਠ ਪੁੜਾ ਬਹੁਤ ਸੋਹਣਾ। ਖੋਲਿਓ ਹੀਰੇ ਵੀਰ ਇੱਕ ਵਾਰੀ। ਚੰਗਾ ਪਿੱਠ ਪੁੜਾ, ਸਿੰਗ ਬਿਲਕੁਲ ਵੇਖੀਏ ਤਾਂ ਜੇ ਆਪਾਂ ਦੂਜੇ ਸਿੰਗ ਦੀ ਸ਼ੇਪ ਵੇਖੀਏ ਤਾਂ ਚੰਗਾ। ਇੱਕ ਸਿੰਗ ਦਾ ਜਿਹੜਾ ਖੋਪ ਜ਼ਰੂਰ ਲੱਥਾ, ਉਹ ਵੀ ਤੁਹਾਨੂੰ ਜਿਹੜਾ ਦਿਖਾਵਾਂਗੇ। ਪੁੱਠਾ ਮੱਝ ਦਾ ਬਹੁਤ ਵਧੀਆ, ਚੰਗੇ ਭਾਰੇ ਪੁੱਠੇ ਦੇ ਵਿੱਚ ਤੇ ਜੰਮੀ ਪਲੀ ਆ ਤੇ ਥਣਾਂ ਦੀ ਵੰਡ ਸਪੇਸ ਵੀ ਬਹੁਤ ਸੋਹਣੀ ਆ। ਆ ਫੇਸ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ। ਇੱਕ ਸਿੰਗ ਦਾ ਥੋੜਾ ਖੋਪ ਜ਼ਰੂਰ ਲੱਥਾ, ਖੋਪ ਲੱਥ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਆਪਾਂ ਕਈ ਵਾਰ ਪਸ਼ੂ ਖਰੀਦ ਕੇ ਲੈ ਕੇ ਜਾਂਦੇ ਤੇ ਜਾਂਦੇ ਸਾਰੀ ਲਵਾ ਲੈਂਦੀਆਂ, ਖੁਰਲੀ ਨਾਲ ਮਾਰ ਕੇ ਲਵਾ ਲੈਂਦੀਆਂ ਤੇ ਕੋਈ ਚੱਕਰ ਨਹੀਂ ਆ।
ਭਾਈ ਇਹਨਾਂ ਖੁਰਲੀ ਦਾ ਮਾਰ ਕੇ
ਖੋਪ ਲੱਥਣਾ ਕੋਈ ਵੱਡੀ ਗੱਲ ਨਹੀਂ, ਗੱਲ ਆ ਕੁਆਲਿਟੀ ਦੀ ਤੇ ਦੁੱਧ ਦੀ। ਦੁੱਧ ਇਹਦੇ ਥੱਲੇ ਦਸ ਗਿਆਰਾਂ ਕਿਲੋ ਝੋਟੀ ਦੇ ਹੈਗਾ, ਪੂਰੇ ਨਿੱਗਰ ਲੇਵੇ ਦੇ ਵਿੱਚ ਆ, ਪੂਰਾ ਜੋਸ਼ ਆ ਲੇਵੇ 'ਚ ਤੇ ਵੰਡ ਸਪੇਸ ਬਹੁਤ ਸੋਹਣੀ ਆ। ਆ ਚੈੱਕ ਕਰੋ, ਪੂਰਾ ਮੁੱਠੀ ਵਾਲਾ ਥਣ ਆ ਤੇ ਪਿੱਛੇ ਇਹਦੇ ਵੀ ਜਿਹੜਾ ਮੇਲ ਕਾਫ ਆ ਗਿਆ ਵਾ, ਬਿਲਕੁਲ ਇਹ ਜਿਹੜਾ ਕੱਟਾ ਆ ਗਿਆ। ਲਗਭਗ ਇਹਦਾ ਵੀ ਵੀਹ ਪੱਚੀ ਦਿਨ ਦਾ ਸਮਾਂ ਜਿਹੜਾ ਸੂਈ ਨੂੰ ਹੋ ਗਿਆ ਤੇ ਦਸ ਗਿਆਰਾਂ ਕਿਲੋ ਇਹਦੇ ਥੱਲੇ ਜਿਹੜਾ ਦੁੱਧ ਦਾ। ਫੇਸ ਕੁਆਲਿਟੀ ਤੁਹਾਨੂੰ ਫੇਰ ਦਿਖਾ ਦਿੰਦੇ ਆ। ਇੱਕ ਸਿੰਗ ਜਿਹੜਾ ਬਿਲਕੁਲ ਕੁੰਡਾ, ਬਾਕੀ ਕੁਆਲਿਟੀ ਮੱਝ ਦੀ ਚੰਗੀ ਹੈ ਸਾਰੀ ਦੀ ਸਾਰੀ, ਮੱਝ ਦੀ ਚੰਗੀ ਹੈ ਸਾਰੀ ਦੀ ਸਾਰੀ। ਤੇ ਰੇਟ ਆ ਜਿਹੜਾ ਇਹਦਾ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਰੇਟ ਆ ਬਿਲਕੁਲ ਸਾਢੇ ਪਚਾਨਵੇਂ ਹਜ਼ਾਰ ਰੁਪਈਆ, ਉਹਦੇ ਚੋਂ ਜਿਹੜਾ ਮਾਨਤਾਨ ਘਰ ਆਇਆਂ ਦਾ ਜ਼ਰੂਰ ਕੀਤਾ ਜਾਊਗਾ। ਚੰਗੀ ਭਾਰੀ ਬੋਡੀ ਦੇ ਵਿੱਚ ਮੱਝ ਆ। ਤੇ ਤੀਜੇ ਚੌਥੇ ਨੰਬਰ ਤੇ ਜਿਹੜੀ ਆਪਾਂ
ਅਜੇ ਥੋੜਾ ਜਿਹਾ ਇਹਨਾਂ ਦੇ ਆ ਵੀ ਮਤਲਬ ਨਾ ਆਈਆਂ ਆਪਣੇ ਤੋਂ ਕੱਲ ਸਵੇਰ ਦੀਆਂ ਤੇ ਦੁੱਧ ਦੇ ਥੱਲੇ ਕੋਈ ਤੇਰਾਂ ਤੇਰਾਂ ਕਿਲੋ ਸੀ ਤੇ ਥੋੜਾ ਜਿਹਾ ਲੱਪਾ ਲਾਇਆ, ਜੀ ਨਹੀਂ ਲਾਉਂਦੀਆਂ, ਘਰੋਂ ਆਈਆਂ।
ਹੂੰ ਹੂੰ ਠੀਕ ਆ, ਬਿਲਕੁਲ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੀਆਂ ਮਾਲਕ ਸੀ, ਦੋਨੇ ਇੱਕੇ ਘਰੋਂ ਖਰੀਦੀਆਂ ਗਈਆਂ, ਇਹਨਾਂ ਉਸੇ ਲੈਵਲ ਤੇ ਜਾਣਗੀਆਂ ਵਾਪਸ।
ਫੇਰ ਇਹਨਾਂ ਉਸੇ ਮਤਲਬ ਲੈਵਲ ਤੇ ਚੱਲ ਜਾਣਾ ਇਹਨਾਂ ਨੇ, ਦੋ ਚਾਰ ਦਿਨ ਹੀ ਆ।
ਤੇ ਇਸ ਟਾਈਮ ਦਸ ਗਿਆਰਾਂ ਕਿਲੋ ਆ, ਬਿਲਕੁਲ ਡੇਅਰੀ ਦੇ ਪਰਪਸ ਨੂੰ ਬਹੁਤ ਵਧੀਆ ਮੱਝਾਂ ਵਾ।
ਤੇ ਆ ਜਿਹੜੀ ਚੌਥੇ ਨੰਬਰ ਤੇ ਮੱਝ ਤੁਹਾਨੂੰ ਦਿਖਾਉਨੇ ਆ, ਇਹਦੀ ਖਾਸੀਅਤ ਵੀ ਤੁਹਾਨੂੰ ਦੱਸਦੇ ਆ। ਇਹਦੇ ਥੱਲੇ ਜਿਹੜਾ ਚੌਦਾਂ ਸਾਢੇ ਚੌਦਾਂ ਕਿਲੋ ਅਸੀਂ ਚੋ ਕੇ ਦੁੱਧ ਲਿਆ ਦੋ ਟਾਈਮ। ਚਲੋ ਇਸ ਟਾਈਮ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੋਊਗਾ। ਕਾਰਨ ਪਸ਼ੂ ਜਦੋਂ ਨਵੀਂ ਥਾਂ ਤੇ ਆਉਂਦਾ, ਥੋੜਾ ਦੁੱਧ ਤੋਂ ਜ਼ਰੂਰ ਦੋ ਚਾਰ ਦਿਨ ਹੁੰਦਾ, ਜਦੋਂ ਪਸ਼ੂ ਦਾ ਆਪਦਾ ਘਰ ਬਣ ਜਾਂਦਾ ਤੇ ਪਸ਼ੂ ਬਿਲਕੁਲ ਜਿਹੜਾ ਦੁੱਧ ਲੈਵਲ ਤੇ ਆ ਜਾਂਦਾ। ਗੱਲ ਕਰੀਏ ਆਪਾਂ ਇਹਦੇ ਵੰਡ ਸਪੇਸ ਦੀ, ਥਣਾਂ ਦੀ, ਬਹੁਤ ਸੋਹਣਾ ਲੇਵਾ, ਨਿੱਗਰ ਲੇਵੇ ਦੇ ਵਿੱਚ ਆ, ਚਾਰੇ ਦੇ ਚਾਰੇ ਪਸ਼ੂ ਨਿੱਗਰ ਲੇਵੇ ਦੇ ਵਿੱਚ ਆ। ਜਿਹੜੀਆਂ ਮੱਝਾਂ ਦੀ ਗੱਲ ਕਰਦੇ ਆ ਆਪਾਂ, ਤੇ ਦੁੱਧ ਬਹੁਤ ਸੋਹਣਾ ਇਹਦੇ ਥੱਲੇ, ਭਾਰੀ ਬਾਡੀ ਦੇ ਵਿੱਚ ਮੱਝ ਆ। ਆ ਚੈੱਕ ਕਰੋ, ਬਹੁਤ ਚੰਗੀ ਆ, ਚੰਗਾ ਵਜਨ ਮੌਜੂਦ ਆ। ਬਾਕੀ ਆ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਡੇਅਰੀ ਦੇ ਪਰਪਸ ਨੂੰ, ਘਰੇ ਦੁੱਧ ਦੀ ਚਵਾਈ ਵਾਸਤੇ ਓਵਰਹਾਲ ਜਿਹੜਾ ਹੈ ਪਸ਼ੂ ਸਾਰੇ ਚੰਗੇ ਨੇ, ਕਿਉਂਕਿ ਸਾਰੇ ਪਸ਼ੂ ਨਿੱਗਰ ਨੇ, ਵੱਡੀਆਂ ਮੱਝਾਂ ਨੇ, ਕੋਈ ਛੋਟੀਆਂ ਨਹੀਂ। ਆ ਚੈੱਕ ਕਰੋ, ਰੇਟ ਆ ਜਿਹੜਾ ਇਹਦਾ ਉਹ ਵੀ ਆਪਾਂ ਦਿਖਾ ਦਾਂਗੇ, ਦੱਸ ਦਾਂਗੇ। ਤੇ ਪਹਿਲਾਂ ਤੁਹਾਨੂੰ ਲੇਵਾ ਦਿਖਾਈਏ, ਨਿੱਗਰ ਲੇਵੇ ਦੇ ਵਿੱਚ ਆ, ਪੂਰਾ ਜੋਸ਼ ਆ।
ਇਹਦੇ ਪਿੱਛੇ ਕੱਟੀ ਆ ਗਈ।
ਇਹਦੇ ਪਿੱਛੇ ਜਿਹੜੀ ਇਹ ਕੱਟੀ ਆ ਗਈ ਆ, ਲਮਸਮ ਇਹਨੂੰ ਵੀ ਕੋਈ ਵੀਹ ਪੱਚੀ ਦਿਨ ਦਾ ਸਮਾਂ ਹੋਊਗਾ ਸੂਈ ਨੂੰ। ਤੇ ਰੇਟ ਇਹਦਾ ਜਿਹੜਾ ਸਾਢੇ ਸਤਾਨਵੇਂ ਹਜ਼ਾਰ ਆ, ਉਹਦੇ ਚੋਂ ਜਿਹੜਾ ਮਾਣ ਤਾਨ ਘਰ ਆਇਆ ਦਾ ਜ਼ਰੂਰ ਕੀਤਾ ਜਾਊਗਾ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਨੇ ਆ ਇੱਕ ਮੱਝ ਹੈ, ਗਾਂ ਪਰ ਮੱਝ ਇਹ ਸਾਹੀਵਾਲ ਜਿਹੜੀ ਆ ਗਾਂ ਵਾ, ਤੇ ਠੰਡੀ ਸੀਲ ਆ, ਚੰਗੀ ਭਾਰੀ ਬਾਡੀ ਦੇ ਵਿੱਚ ਆ, ਚੰਗਾ ਕੱਦ ਕਾਠ, ਲੰਬਾਈ ਚੰਗੀ ਆ, ਬਹੁਤ ਵਧੀਆ। ਹੀਰੇ ਵੀਰ ਖੋਲੀਏ ਮਾੜਾ ਜਿਹਾ ਵੈੜ ਨੂੰ।
ਇਹ ਪਰਸੋਂ ਸ਼ਾਮ ਦੀ ਸੂਈ ਹੋਈ ਆ।
ਪਰਸੋਂ ਸ਼ਾਮਾਂ ਦੀ ਇਹ ਸੂਈ ਆ, ਤੀਜੇ ਦਿਨ ਦੇ ਵਿੱਚ ਇਹਦੇ ਥੱਲੇ ਚੌਦਾਂ ਕਿਲੋ ਬੌਲਾ ਜਿਹੜਾ ਇਸ ਟਾਈਮ ਹਾਜ਼ਰ ਆ, ਤੇ ਵੀਹ ਕਿਲੋ ਦੀ ਗਰੰਟੀ ਤੇ ਉਹਨਾਂ ਨੇ ਗਾਂ ਦਿੱਤੀ ਆ, ਤੇ ਤੀਜੇ ਸੂਏ ਦੇ ਵਿੱਚ ਚੱਲ ਰਹੀ ਆ। ਆ ਵੇਖੋ, ਥੱਲੇ ਕਰਮ ਵਾਲੀ ਨੇ ਪੰਡਾਂ ਦੀਆਂ ਪੰਡਾਂ ਪਾਈਆਂ, ਬਾਕਮਾਲ ਲੇਵਾ ਤੇ ਥਣ ਵੀ ਦੋਹਰਾ ਥਣ ਲੱਗਾ, ਚੋਣ ਬਹੁਤ ਚੰਗੀ ਆ, ਬਿਲਕੁਲ ਉਂਗਲ ਵਾਲੀ ਮੋਟੀ ਧਾਰ ਪੈਂਦੀ।
ਚੋਣ ਬੜੀ ਪੋਲੀ ਆ।
ਤਾਂ ਕਹਿੰਦੇ ਵੀ ਸਾਹੀਵਾਲ ਗਰਮ ਹੁੰਦੀ ਜਾਂ ਕੋਈ, ਬਹੁਤ ਠੰਡੀ, ਇੰਨੀ ਕੁ ਠੰਡੀ ਸਾਹੀਵਾਲ ਵੀ ਲੋੜ ਤੋਂ ਵੱਧ, ਕਿਉਂਕਿ ਸਾਹੀਵਾਲ ਦੇ ਦੋ ਰੰਗ ਆਉਂਦੇ, ਚੀਨਾ ਆ ਜਾਂਦਾ ਥੱਲਿਓਂ ਚੀਨੀ, ਤੇ ਉੱਪਰੋਂ ਜਿਹੜੀ ਇਹ ਬਿਲਕੁਲ ਚਾਕਲੇਟ ਕਲਰ ਦੇ ਵਿੱਚ ਆ ਗਈ ਆ ਥੋੜੀ। ਆ ਵੇਖੋ, ਬਹੁਤ ਸੋਹਣੀ, ਹਵਾਨਾ ਸਫੇਦ ਆ ਗਿਆ ਥੋੜਾ ਥੱਲਿਓਂ ਤੇ ਬਹੁਤ ਚੰਗੀ। ਆ ਚੈੱਕ ਕਰੋ, ਥਣ ਦੋਹਰਾ ਥਣ ਲੱਗਾ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਉਂਗਲ ਉਂਗਲ ਦੀ ਧਾਰ ਆ ਬਿਲਕੁਲ। ਥੱਲੇ ਤੁਹਾਨੂੰ ਜਿਹੜਾ ਧੁੰਨ ਉਹ ਵੀ ਦਿਖਾ ਦਿੰਨੇ ਆ।
ਬਿਲਕੁਲ ਮੱਝਾਂ ਵਰਗੀ ਆ, ਮੱਝਾਂ ਵਾਲਾ ਇਹਨੂੰ ਥਣ ਲੱਗਾ ਤੇ ਮੱਝਾਂ ਵਾਲੀ ਇਹਦੀ ਫੈਂਟ ਰਹੂਗੀ। ਵੀਹ ਕਿਲੋ ਦੁੱਧ ਦੀ ਜਿਹੜੀ ਗਰੰਟੀ ਦਿੱਤੀ ਘਰ ਵਾਲਿਆਂ ਨੇ, ਤੇ ਰੇਟ ਆ ਜਿਹੜਾ ਇਹਦਾ ਸਾਢੇ ਸਤਾਹਠ ਹਜ਼ਾਰ ਰੁਪਈਆ, ਉਹਦੇ ਚੋਂ ਜਿਹੜਾ ਮਾਨਤਾਨ ਜ਼ਰੂਰ ਘਰ ਆਇਆਂ ਦਾ ਕਰਾਂਗੇ। ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਆ, ਚੈੱਕ ਕਰੋ, ਚੰਗੀ ਠੰਡੀ, ਲੇਵਾ ਚੈੱਕ ਕਰੋ ਤੇ ਮੁੱਠੀ ਵਾਲਾ ਥਣ ਆ ਗਿਆ। ਕਰਮ ਵਾਲੀ ਜੇ ਚੌਥੇ ਦਿਨ ਦੇ ਵਿੱਚ, ਤੀਜੇ ਦਿਨ ਦੇ ਵਿੱਚ ਚੌਦਾਂ ਕਿਲੋ ਤੇ ਆ, ਤਾਂ ਸਮਝੋ ਵੀ ਇਹ ਵੀਹ ਕਿਲੋ ਦੇਣਾ ਇਹਦੇ ਲਈ ਕੋਈ ਵੱਡੀ ਗੱਲ ਨਹੀਂ। ਫਿਰ ਚਾਰੂ ਬਹੁਤ ਜ਼ਿਆਦੀ ਆ। ਤੇ ਇਹ ਸਾਰੇ ਆਪਣੇ ਤੇ ਰੇਟ ਜਿਹੜਾ ਇਹਦਾ ਮੈਂ ਦੱਸ ਦਿੱਤਾ ਸੀ। ਹਾਂ, ਰੇਟ ਇਹਦਾ ਸਾਢੇ ਸਤਾਹਠ ਹਜ਼ਾਰ ਰੁਪਈਆ ਵਾ, ਉਹਦੇ ਚੋਂ ਜਿਹੜਾ ਮਾਨਤਾਨ ਆ ਘਰੇ ਆਇਆ ਦਾ।
ਗਰਮੀ ਚ ਤਾਂ ਨਜ਼ਾਰੇ ਦਊਗੀ ਇਹ।
ਗਰਮੀ ਦੇ ਵਿੱਚ ਤਾਂ ਹੀਰਾ ਸਿੰਘ ਨੇ ਨਜ਼ਾਰੇ ਦੇਣੇ ਹੀ ਆ, ਕਿਉਂਕਿ ਹੁਣ ਜਿਹੜਾ ਮਿਕਸ ਬਰੀਡ ਜਿਹੜੀ ਸ਼ੁਰੂ ਹੋ ਗਈ ਆ, ਗਰਮੀ ਨਾਲ ਵੀ ਇਹਨੂੰ ਕੋਈ ਮਤਲਬ ਨਹੀਂ ਆ।
ਹਾਂ।
ਮੱਝ ਆ, ਫਿਰ ਠੰਡੀ ਸੀਲ ਵੇਖੋ ਪੂਰੀ, ਜਿੱਦਾਂ ਮਰਜ਼ੀ। ਆਮ ਕਈ ਵਾਰ ਸਾਹੀਵਾਲ ਦੇ ਵਿੱਚ ਜਿਹੜੀਆਂ ਗਰਮ ਹੁੰਦੀਆਂ, ਤੇ ਮੱਝਾਂ ਵਾਲਾ ਦੀ ਦੁੱਧ ਹੋਊਗਾ, ਫੈਟ ਹੋਊਗੀ। ਤੇ ਬਾਕੀ ਇਹ ਸਾਰੇ ਪਸ਼ੂ ਆਪਣੇ ਕੋਲੇ ਸੇਲ ਵਾਸਤੇ ਨੇ ਤੇ ਪਸ਼ੂ ਜਿਹੜੇ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।